ਸਿੱਖ ਕੌਮ ਦੀ ਇੱਕ ਮਹਾਨ ਸ਼ਖਸੀਅਤ ਸੰਤ ਬਾਬਾ ਅਤਰ ਸਿੰਘ ਜੀ ਦੀ ਕਰਮ ਭੂਮੀ ਤੇ ਤੁਸੀਂ ਇਕੱਤਰ ਹੋਏ ਹੋ। ਸਾਰੀਆਂ ਸੰਗਤਾਂ ਦਾ ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਆਪਾਂ ਜਿਹੜੇ ਸਿਕਲੀਗਰ ਸਿਕਲੀਗਰ ਭਾਈਚਾਰਾ ਦੇ ਮੁਖੀ ਜ਼ਿਲ੍ਹੇ ਸਿੰਘ ਜੀ ਆ ਤੇ ਬਾਕੀ ਜਿੰਨੀ ਸਰਦਾਰ ਜਸਵ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਦੀ ਜਿਹੜੀ ਟੀਮ ਸੀਗੀ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਕਿ ਉਹਨਾਂ ਨੇ ਇਹ ਭਾਈਚਾਰੇ ਨੂੰ ਆਪਣੇ ਨਾਲ ਜੋੜਿਆ। ਤੇ ਬਾਕੀ ਅਸੀਂ ਇਸ ਗੁਰੂ ਘਰ 'ਚ ਗੁਰੂ ਸੰਤ ਬਾਬਾ ਅਤਰ ਸਿੰਘ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੇ ਜਥੇਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨੂੰ ਵੀ ਤੰਦਰੁਸਤੀ ਬਖਸ਼ਣ, ਉਹ ਜਲਦੀ ਜਲਦੀ। ਮੇਰੇ ਖਿਆਲ ਹੈ ਕਿ ਜੋ ਅੱਜ ਸਾਡੇ ਵਿੱਚ ਹੁੰਦੇ ਤੇ ਹੋਰ ਵੀ ਬਹੁਤ ਵਧੀਆ ਗੱਲ ਹੋਣੀ ਸੀ। ਉਹ ਕੁਛ ਬਿਮਾਰੀ ਨਾਲ ਜੂਝ ਰਹੇ ਆ, ਇਸ ਕਰਕੇ ਉਹ ਨਹੀਂ ਪਹੁੰਚ ਸਕੇ। ਤੇ ਆਪਾਂ ਸਾਰੇ ਜਣੇ ਅਰਦਾਸ ਬੇਨਤੀ ਕਰੀਏ ਕਿ ਉਹ ਵੀ ਸਾਡੇ ਜਲਦੀ ਜਲਦੀ ਤੰਦਰੁਸਤ ਹੋ ਕੇ ਇਹ ਸਾਡੀ ਟੀਮ ਦੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅੱਗੇ ਵਧਣ। ਦੂਸਰਾ, ਮੈਂ ਇਹ ਭਾਈਚਾਰੇ ਦਾ ਇਹਨਾਂ ਦੇ ਇਤਿਹਾਸ ਬਾਰੇ ਵੀ ਦੱਸਿਆ ਗਿਆ ਬਹੁਤ ਚੀਜ਼ਾਂ। ਚਲੋ ਆਪਾਂ ਨੂੰ ਪਹਿਲਾਂ ਵੀ ਪਤਾ ਕਿ ਇਹ ਗੁਰੂ ਸਾਹਿਬ ਦੇ ਗੁਰੂ ਕਾਲ ਤੋਂ ਹੀ ਸਿੱਖ ਧਰਮ ਨਾਲ ਜੁੜੇ ਆ, ਬੜੀ ਸੇਵਾ ਇਹਨਾਂ ਦੀ ਆ, ਸ਼ਾਸਤਰਾਂ ਬਣਾ ਕੇ ਉਹਨਾਂ ਨੇ ਸੇਵਾ ਕੀਤੀ, ਉਹਨਾਂ ਲੜਾਈਆਂ 'ਚ ਵੀ ਬਹੁਤ ਵੱਡਾ ਭਾਗ ਲੈ ਕੇ ਉਹਨਾਂ ਨੇ ਆਪਣੇ ਭਾਈਚਾਰੇ ਦਾ ਜਾਂ ਸਿੱਖੀ ਨੂੰ ਬਹੁਤ ਵੱਡੀ ਇੱਕ ਸਪੋਰਟ ਦਿੱਤੀ ਆ। ਤੇ ਉਹ ਅਸੀਂ ਉਹਨਾਂ ਦੇ ਇਸ ਭਾਈਚਾਰੇ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਪਰ ਮੈਨੂੰ ਜਿੱਦਾਂ ਦੇ ਇੱਥੇ ਇਹਨਾਂ ਦੇ ਬੁਲਾਰਿਆਂ ਵੱਲੋਂ ਵੀ ਕਿਹਾ ਗਿਆ ਕਿ ਇਸ ਭਾਈਚਾਰੇ ਦੀ ਜਿਨ੍ਹਾਂ ਨੇ ਇਹੋ ਜਿਹੀ ਗਰੀਬੀ 'ਚ ਹਾਲਾਤ 'ਚ ਵਿਚਰਦਿਆਂ ਹੋਏ ਸਿੱਖੀ ਦਾ ਪੱਲਾ ਨਹੀਂ ਛੱਡਿਆ, ਪਰ ਸਾਡੀ ਕੌਮ ਨੇ ਉਹਨਾਂ ਨੂੰ ਅਣਗੌਲਿਆ ਕਰ ਛੱਡਿਆ, ਉਹਨਾਂ ਦੀ ਸਾਰ ਨਹੀਂ ਲਈ ਜਿਹੜੀ ਕਿ ਬਹੁਤ ਜ਼ਰੂਰੀ ਸੀਗੀ। ਪਰ ਮੇਰੇ ਖਿਆਲ ਹੈ ਕਿ ਇਹਨਾਂ ਨੂੰ ਅਸੀਂ ਇੱਕ ਵਿਸ਼ਵਾਸ ਦਿਵਾਉਂਦੇ ਹਾਂ ਕਿ ਗੁਰੂ ਸਾਹਿਬ ਕਿਰਪਾ ਕਰਨ। ਗੁਰੂ ਸਾਹਿਬ ਨੇ ਸਾਰੇ, ਮੇਰਾ ਖਿਆਲ ਹੈ ਕਿ ਉੱਥੇ ਤੇ ਕੋਈ ਵਖਰੇਵਾ ਨਹੀਂ ਕਿ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਸਾਰਿਆਂ ਦੇ ਹੱਕ ਬਰਾਬਰ ਆ, ਸਰਬੱਤ ਦੇ ਭਲੇ ਦਾ ਮਾਰਗ ਆ। ਸਾਰਿਆਂ ਨੂੰ ਗੁਰੂ ਮਹਾਰਾਜ ਨੇ ਇੱਕੋ ਜਿਹਾ ਮਾਨ ਸਨਮਾਨ ਦਿੱਤਾ। ਤੇ ਮੇਰਾ ਖਿਆਲ ਹੈ ਕਿ ਸਾਡੇ ਕੌਮ ਨੂੰ ਵੀ ਇਸ ਚੀਜ਼ ਤੇ ਵਿਚਾਰ ਕਰਨੀ ਚਾਹੀਦੀ ਆ ਕਿ ਇਹ ਜਿਹੜੇ ਗਰੀਬ ਲੋਕ, ਦੱਬੇ ਕੁਚਲੇ ਲੋਕ ਜਿਹੜੇ ਸਿੱਖੀ ਨੂੰ ਸੰਭਾਲ ਕੇ ਰੱਖਿਆ, ਸਿੱਖੀ ਦੀ ਗੱਲ ਕਰਦੇ ਆ, ਸਿੱਖੀ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਆ, ਉਹਨਾਂ ਦੀ ਸਾਨੂੰ ਸਾਰਿਆਂ ਨੂੰ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਆ, ਵੱਧ ਤੋਂ ਵੱਧ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਹਰ ਪਲੇਟਫਾਰਮ ਤੇ। ਜਿੱਦਾਂ ਉਹਨੇ ਕਿਹਾ ਕਿ ਸ਼੍ਰੋਮਣੀ ਕਮੇਟੀ 'ਚ ਵੀ ਉਹਨਾਂ ਦੀ ਕੋਈ ਹਿੱਸੇਦਾਰੀ ਹੋਣੀ ਚਾਹੀਦੀ ਆ, ਆਉਣ ਵਾਲੇ ਸਮੇਂ ਤੇ ਰਾਜਨੀਤਿਕ ਤੌਰ ਤੇ ਵੀ ਉਹਨਾਂ ਦੀ ਕੋਈ ਹਿੱਸੇਦਾਰੀ ਬਣ ਹੋਣੀ ਚਾਹੀਦੀ ਆ, ਕਿਉਂਕਿ ਏਡਾ ਵੱਡਾ ਉਹਨਾਂ ਦਾ ਜਿਹੜੀ ਆ ਬਹੁਤਾਤ 'ਚ ਉਹਨਾਂ ਦੀ ਗਿਣਤੀ ਆ। ਤੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਤਕੜੇ ਹੋ ਕੇ ਕੰਮ ਕਰੋ। ਆਪਾਂ ਇਹੋ ਜਿਹੀ ਲਹਿਰ ਪੈਦਾ ਕਰੀਏ ਕਿ ਸਾਰੇ ਭਾਈਚਾਰਿਆਂ ਨੂੰ, ਉਹ ਚੋਂ ਦਲਿਤ ਭਾਈਚਾਰੇ 'ਚ ਹੋਣ, ਕੋਈ ਗੁਰਸਿੱਖ ਹੋਣ, ਕਿਸੇ ਵੀ ਭਾਈਚਾਰੇ 'ਚ ਹੋਣ, ਆਪਾਂ ਸਾਰਿਆਂ ਨੂੰ ਬਰਾਬਰ ਦੀ ਉਹਨਾਂ ਦੀ ਨੁਮਾਇੰਦਗੀ ਜਿਹੜੀ ਦੇ ਕੇ ਉਹਨਾਂ ਨੂੰ ਆਪਾਂ ਸਾਰੇ ਜਣੇ ਅੱਗੇ ਲੈ ਕੇ ਜਾਵਾਂਗੇ।
ਤੇ ਇਸ ਕਰਕੇ ਅਸੀਂ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ ਤੇ ਅਸੀਂ ਤੁਹਾਡੇ ਵਿਸ਼ਵਾਸ ਨੂੰ ਕਦੀ ਤੋੜਾਂਗੇ ਨਹੀਂ, ਬਹਾਲ ਰੱਖਾਂਗੇ। ਇਹ ਸਾਡੀ ਜਿਹੜੀ ਆ ਕਿ ਗੁਰੂ ਮਹਾਰਾਜ ਦੇ ਬਾਬਾ ਜੀ ਦੇ ਇੱਥੇ ਸਥਾਨ ਤੇ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਆਪ ਸਤਿ ਸ੍ਰੀ ਅਕਾਲ। ਬਾਕੀ ਇੱਥੇ ਜਿੰਨੀਆਂ ਵੀ ਸ਼ਖਸੀਅਤਾਂ ਆਈਆਂ, ਚੀਮਾ ਸਾਹਿਬ ਆ, ਹੋਰ ਵੀ ਬੇਅੰਤ ਦੂਰੋਂ ਨੇੜਿਓਂ ਚੱਲ ਕੇ ਆਏ, ਜੋ ਬੜੀਆਂ ਤੁਹਾਡੇ ਵਿਚਾਰ ਸੁਣੇ, ਬਹੁਤ ਵਧੀਆ ਲੱਗੇ। ਤੇ ਜੋ ਵੀ ਜਿਹੜੀਆਂ ਸਮੱਸਿਆਵਾਂ ਵਾ ਇਹ ਬਹੁਤ ਵੱਡੀਆਂ ਵਾ ਕਿ ਜਗੀਰਦਾਰ ਸੋਚ ਆ ਜਿਹੜੀ ਆਉਣ ਵਾਲੇ ਸਮੇਂ 'ਚ ਮੇਰਾ ਖਿਆਲ ਹੈ ਕਿ ਜੇ ਆਪਾਂ ਨਾ ਇਕੱਠੇ ਹੋਏ, ਨਾ ਇਕੱਠੇ ਹੋ ਕੇ ਆਪਾਂ ਆਪਣੇ ਜਿਹੜੀ ਗੁਰਸਿੱਖੀ ਸੋਚ ਨੂੰ ਅੱਗੇ ਲਿਆਂਦਾ ਤੇ ਆਉਣ ਵਾਲਾ ਸਮਾਂ ਸ਼ਾਇਦ ਸਾਡੇ ਲਈ ਹੋਰ ਜਿਹੜਾ ਕਾਰਪੋਰੇਟ ਲੋਕ ਜਿਹੜੇ ਆ ਉਹ ਸਾਰੀਆਂ ਚੀਜ਼ਾਂ ਤੇ ਉਹ ਉਹਨਾਂ ਦਾ ਕਬਜ਼ਾ ਹੋ ਰਿਹਾ। ਛੋਟੀਆਂ ਛੋਟੀਆਂ ਦੁਕਾਨਾਂ ਬੰਦ ਹੋਈਆਂ, ਵੱਡੇ ਵੱਡੇ ਮਾਲ ਖੁੱਲ੍ਹ ਰਹੇ ਆ, ਵੱਡੇ ਵੱਡੇ ਹਾਈਵੇ ਬਣ ਰਹੇ ਆ, ਵੱਡੇ ਵੱਡੇ ਧਨਾਢ ਲੋਕ ਜ਼ਮੀਨਾਂ ਖਰੀਦ ਕੇ ਵੱਡੇ ਵੱਡੇ ਫਾਰਮ ਸਥਾਪਿਤ ਕਰਨਾ ਚਾਹੁੰਦੇ ਆ। ਉਹਦੇ 'ਚ ਮੇਰਾ ਖਿਆਲ ਹੈ ਕਿ ਜੇ ਇਹੋ ਜਿਹੇ ਹਾਲਾਤ ਰਹੇ ਤੇ ਨਾ ਤੇ ਕਿਸਾਨੀ ਬਚੂਗੀ, ਨਾ ਕੋਈ ਗਰੀਬ ਮਾਤੜ ਕੋਈ ਛੋਟੀ ਮੋਟੀ ਆਪਣੀ ਕਿਰਤ ਕਰਨ ਵਾਲਾ, ਕਿਉਂਕਿ ਮਸ਼ੀਨੀ ਯੁੱਗ ਲਿਆ ਰਹੇ ਆ, ਉਹ ਜਿਹੜੇ ਆਮ ਲੋਕਾਂ ਦੀ ਹੱਥੀਂ ਕਿਰਤ ਕਰਨ ਦੇ ਸਾਰੇ ਰਸਤੇ ਬੰਦ ਕੀਤੇ ਜਾ ਰਹੇ ਆ। ਇਸ ਕਰਕੇ ਆਪਾਂ ਨੂੰ ਗੁਰੂ ਸਾਹਿਬ ਦਾ ਸਿਧਾਂਤ ਜਿਹੜਾ ਕਿਰਤ ਕਰਨਾ, ਵੰਡ ਛਕਣਾ, ਨਾਮ ਜਪਣਾ, ਉਹ ਉਹਨੂੰ ਹੀ ਆਪਾਂ ਅਪਣਾ ਕੇ ਰੱਖਾਂਗੇ ਤੇ ਤਾਂ ਹੀ ਆਪਾਂ ਬਚ ਸਕਦੇ ਹਾਂ, ਆਪਾਂ ਤਾਂ ਹੀ ਕਾਮਯਾਬ ਹੋ ਸਕਦੇ ਹਾਂ। ਇਸ ਕਰਕੇ ਗੁਰੂ ਦੇ ਚਰਨਾਂ 'ਚ ਵੀ ਅਰਦਾਸ ਕਰੀਏ, ਸੱਚੇ ਪਾਤਸ਼ਾਹ ਤੂੰ ਆਪਣੀ ਇਹ ਪੰਜਾਬ ਦੀ ਧਰਤੀ ਤੇ ਇਹ ਇਹ ਇੱਥੇ ਤਰਸ ਕਰੋ ਕਿ ਜਿਹੜੀ ਸਾਡੀ ਨੌਜਵਾਨੀ ਦਾ ਨਸ਼ਿਆਂ ਦੇ ਥਰੂ ਘਾਣ ਹੋ ਰਿਹਾ, ਉਹ 'ਚੋਂ ਵੀ ਆਪਾਂ ਸੁਚੇਤ ਹੋਈਏ। ਉਹ ਤਾਂ ਹੀ ਹੋ ਸਕਦੇ ਕਿ ਆਪਾਂ ਨੂੰ ਪਤਾ ਹੀ ਹੈ ਕਿ ਆਪਾਂ ਨਸ਼ਿਆਂ ਦੇ ਵਾਸਤੇ ਵੀ ਦੋ ਤਿੰਨ ਸਰਕਾਰਾਂ ਚੁਣੀਆਂ, ਸ਼ਾਇਦ ਇਹ ਤੋਂ ਸਾਨੂੰ ਕੋਈ ਨਿਜਾਤ ਮਿਲ ਜੂ, ਇਹ ਤੋਂ ਮਿਲ ਜੂਗੀ, ਪਰ ਮੇਰਾ ਖਿਆਲ ਹੈ ਕਿ ਉਹ ਜਿਹੜਾ ਨਿਜਾਤ ਤੇ ਕੀ ਮਿਲਣੀ, ਹੋਰ ਉਹਦੇ 'ਚ ਵਾਧਾ ਹੋਈ ਜਾ ਰਿਹਾ, ਉਹ ਵਾਧਾ ਹੁੰਦਾ ਜਾ ਰਿਹਾ। ਹੁਣ ਵੀ ਸਰਕਾਰ ਇੱਕ ਪਾਸੇ ਤੇ ਦਾਅਵਾ ਕਰ ਰਹੀ ਆ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਲੜ ਰਹੇ ਹਾਂ, ਨਸ਼ਿਆਂ ਨੂੰ ਖਤਮ ਕਰਨ ਦਾ ਦਾਅਵਾ ਕਰ ਰਹੇ ਹਾਂ, ਪਰ ਰੋਜ਼ ਕਿੰਨੇ ਨੌਜਵਾਨ ਨਸ਼ਿਆਂ 'ਚ ਆਪਣੀਆਂ ਜਾਨਾਂ ਗਵਾ ਰਹੇ ਆ। ਇੱਥੇ ਮੇਰਾ ਖਿਆਲ ਹੈ ਕਿ ਸਰਕਾਰਾਂ ਦਾ ਕੋਈ ਇਸ ਮਸਲੇ ਤੇ ਕੋਈ ਉਹਨਾਂ ਦੀ ਕੋਈ ਨੀਤੀ ਨਹੀਂ ਗੀ, ਕੋਈ ਉਹ ਚਾਹੁੰਦੀਆਂ ਨਹੀਂ ਕਿ ਪੰਜਾਬ 'ਚੋਂ ਨਸ਼ਾ ਉਹ ਇੱਕ ਨਸ਼ੇ ਦਾ ਧੰਦਾ ਖੁਦ ਚਲਾ ਰਹੇ ਆ, ਕੋਈ ਅਫਸਰਸ਼ਾਹੀ ਨਾਲ ਮਿਲ ਕੇ, ਕੁਛ ਲੀਡਰ ਲੋਕ ਮਿਲ ਕੇ ਇਹ ਦਿਨ ਰਾਤ ਉਹ ਕਮਾਈਆਂ ਕਰ ਰਹੇ ਆ ਤੇ ਲੋਕਾਂ ਨੂੰ ਮਾਰਿਆ ਜਾ ਰਿਹਾ। ਤੇ ਲੋਕਾਂ ਦੇ ਘਰ, ਮੇਰੇ ਮਤਲਬ ਜਿਹੜੇ ਕਿ ਛੋਟੇ ਮੋਟੇ ਬੰਦੇ ਆ, ਉਹਨਾਂ ਦੇ ਘਰ ਢਾਹ ਕੇ ਇੱਕ ਡਰਾਮਾ ਕੀਤਾ ਜਾ ਰਿਹਾ, ਜਿਹੜੇ ਵੱਡੇ ਵੱਡੇ ਮਗਰਮੱਛ ਆ ਉਹਨਾਂ ਨੂੰ ਉਹਨਾਂ ਵੱਲ ਮੋਹ ਨਹੀਂ ਕਰਦੇ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਸਾਰੀਆਂ ਜਿਹੜੀਆਂ ਸਮੱਸਿਆਵਾਂ ਵਾ ਉਹ ਸਾਰੀਆਂ ਆਪਣਿਆਂ ਦੀਆਂ ਸਾਂਝੀਆਂ ਵਾ, ਇੱਕ ਦੂਜੇ ਨਾਲ ਜੁੜੀਆਂ ਹੋਈਆਂ ਵਾ। ਇਸ ਕਰਕੇ ਆਪਾਂ ਸਾਰੇ ਜਾਣੇ ਇਕੱਤਰ ਹੋਈਏ, ਅੱਗੇ ਵਧੀਏ, ਗੁਰੂ ਸਾਹਿਬ ਦਾ ਓਟ ਆਸਰਾ ਲਈਏ। ਆਪਾਂ ਆਪਣੇ ਜੋ ਵੀ ਜਾਤ ਪਾਤ ਆ ਜਾਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਉਹ ਗੁਰਸਿੱਖੀ ਦਾ ਮਾਰਗ ਧਾਰਨ ਕਰੀਏ। ਗੁਰੂ ਮਹਾਰਾਜ ਨੇ ਸਾਨੂੰ ਸਾਰਿਆਂ ਨੂੰ ਇੱਕ ਕੀਤਾ ਸੀ ਤੇ ਆਪਾਂ ਇੱਕ ਰਹੀਏ, ਇੱਕ ਹੋਈਏ ਤੇ ਤਾਂ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ। ਤੇ ਗੁਰੂ ਮਹਾਰਾਜ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਜਿਹੜਾ ਸਾਡਾ ਸਹਿਯੋਗ ਬਣਿਆ ਇਹ ਹਮੇਸ਼ਾ ਲਈ ਬਣਿਆ ਰਹੇ। ਅਸੀਂ ਸਾਰੇ ਜਣੇ ਮਿਲ ਜੁਲ ਕੇ ਰਹੀਏ। ਇਹਨਾਂ ਦੇ ਸਿਰ ਤੇ ਵੀ ਮਿਹਰ ਭਰਿਆ ਹੱਥ ਰੱਖਣ, ਇਹ ਵੱਧ ਤੋਂ ਵੱਧ ਤੰਦਰੁਸਤੀ ਦੇਣ ਆਪਣੀ ਟੀਮ ਨੂੰ, ਵੱਧ ਤੋਂ ਵੱਧ ਹੋਰ ਵੀ ਜਿਹੜੇ ਜਿਹੜੇ ਜ਼ਿਲ੍ਹਿਆਂ 'ਚ ਆ ਜਾਂ ਪੰਜਾਬ ਤੋਂ ਬਾਹਰ ਵੀ ਆ, ਉਹ ਵੀ ਆਪਣੇ ਜਥੇਬੰਦੀ ਨਾਲ ਉਹਨਾਂ ਨੂੰ ਜੋੜਨ। ਤੇ ਬਾਕੀ ਮੈਂ ਜਿਹੜੇ ਸਾਡੇ ਪੁਰਾਣੀ ਟੀਮ ਆ, ਬਲਜੀਤ ਸਿੰਘ ਜੀ ਹੋਣੀ ਬੈਠੇ, ਅਵਤਾਰ ਸਿੰਘ ਜੀ ਹੋਣੀ ਬੈਠੇ ਆ, ਹੋਰ ਵੀ ਸਿੰਘ ਜਿਹੜੇ ਆ ਨਹੀਂ ਵੀ ਪਹੁੰਚ ਸਕੇ, ਅਸੀਂ ਉਹਨਾਂ ਨੂੰ ਵੀ ਕਹਿੰਦੇ ਕਿ ਸਾਰੇ ਆ ਤੁਸੀਂ ਤਾਲਮੇਲ ਨਾਲ, ਇੱਕ ਦੂਜੇ ਦੇ ਸਹਿਯੋਗ ਨਾਲ ਆ ਆਪਣੀ ਟੀਮ ਨੂੰ ਵੱਡਾ ਕਰੋ, ਅੱਗੇ ਲੈ ਕੇ ਜਾਓ। ਆਪਣੀ ਜਿਹੜੀ Akali Dal Waris Punjab ਦੀ ਜਿਹੜੀ ਆ ਗੱਲ ਆ, ਉਹਨੂੰ ਘਰ ਘਰ ਤੱਕ ਪਹੁੰਚਾਉਣ ਦੀ ਸਾਰੇ ਜਣੇ ਤੁਸੀਂ ਰਲ ਮਿਲ ਕੇ ਕੋਸ਼ਿਸ਼ ਕਰੋ ਤੇ ਤਾਂ ਹੀ ਆਪਾਂ ਮੇਰੇ ਖਿਆਲ ਕਾਮਯਾਬ ਹੋ ਸਕਦੇ ਹਾਂ। ਬਾਕੀ ਮੈਂ ਸਾਰੀਆਂ ਜਿੰਨੇ ਵੀ ਤੁਸੀਂ ਸੰਗਤਾਂ ਆਈਆਂ ਜੋ ਦੂਰੋਂ ਨੇੜੋਂ, ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਤੁਹਾਨੂੰ ਜੀ ਆਇਆਂ ਕਹਿੰਦੇ ਹਾਂ। ਤੇ ਮੈਂ ਤੁਹਾਡਾ ਜ਼ਿਲ੍ਹੇ ਸਿੰਘ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਆਪਣੀ ਟੀਮ ਨੂੰ ਵੀ ਲਿਆਂਦਾ, ਉਹਨਾਂ ਨੇ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ ਤੇ ਅਸੀਂ ਉਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਉਹ ਇੱਦਾਂ ਹੀ ਜਿੱਦਾਂ ਦਾ ਉਹ ਸਿੱਖੀ ਦਾ ਪ੍ਰੇਮ ਉਹਨਾਂ ਦਾ ਹਮੇਸ਼ਾ ਲਈ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ, ਉਹਨਾਂ ਦੇ ਪਰਿਵਾਰਾਂ ਦਾ ਬਣਿਆ ਰਵੇ। ਇੰਨੀਆਂ ਕੁ ਬੇਨਤੀਆਂ ਕਰਦਿਆਂ ਕੋਈ ਭੁੱਲ ਚੁੱਕ ਹੋਵੇ ਤਾਂ ਉਹਦੇ ਲਈ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।